ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਨਾਲ ਧੱਕਾ ਕਰ ਰਹੇ ਨੇ? ਇਹ ਰੌਲਾ ਪਰਿਵਾਰ ਵੱਲੋਂ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਵੱਲੋਂ ਹੁਣ ਪਾਇਆ ਜਾ ਰਿਹਾ ਹੈ। ਲੇਕਿਨ ਜੇ ਗੱਲ ਕਰੀਏ ਚੈਲੰਜ ਦੀ, ਗੱਲ ਕਰੀਏ ਪੰਜਾਬੀ ਦੇ ਵਿੱਚ ਵੰਗਾਰਨ ਦੀ, ਤਾਂ ਪਹਿਲਾਂ ਵੰਗਾਰਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ Bikram Majithia ਨੇ। ਪੱਟਾਂ ਉੱਤੇ ਥਾਪੀਆਂ ਮਾਰੀਆਂ ਗਈਆਂ, ਮੁੱਛਾਂ ਨੂੰ ਤਾਅ ਦਿੱਤੇ ਗਏ ਅਤੇ ਇਹ ਵੀ ਕਿਹਾ ਗਿਆ, ਭਗਵੰਤ ਮਾਨਾ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਤੇਰੀਆਂ ਚੀਕਾਂ ਕਢਵਾ ਦਿਆਂਗਾ। ਕਦੇ ਉਹਦੇ ਲੀਵਰ ਨੂੰ ਲੈ ਕੇ, ਕਦੇ ਉਹਦੀ ਸਿਹਤ ਨੂੰ ਲੈ ਕੇ, ਕਦੇ ਉਹਦੀ ਸ਼ਰਾਬ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਟਿੱਪਣੀਆਂ Bikram Majithia ਵੱਲੋਂ ਦਿੱਤੀਆਂ ਗਈਆਂ ਅਤੇ ਮੁੱਛਾਂ ਨੂੰ ਤਾਅ ਦੇ ਕੇ ਕਦੇ ਐਨਕ ਲਾਹੁਣਾ, ਕਦੇ ਪਾਉਣਾ ਅਤੇ ਕਹਿਣਾ ਕਿ ਮੈਂ ਸੋਹਣਾ ਲੱਗਦਾ ਹਾਂ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ Bikram Majithia ਦੀ ਦੁਖਦੀ ਰਗ ਉੱਤੇ ਹੱਥ ਰੱਖਿਆ, ਝੜ ਭੂੰਡੀਆਂ ਤਾਂ Bikram Majithia ਦੀ ਉੱਡੀਆਂ ਹੀ ਉੱਡੀਆਂ, ਨਾਲ ਚੀਕਾਂ ਵੀ ਪੈ ਗਈਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਦੁਬਾਰਾ ਟ੍ਰਾਇਲ, ਦੁਬਾਰਾ ਰਿਮਾਂਡ, ਦੁਬਾਰਾ ਇਨਵੈਸਟੀਗੇਸ਼ਨ ਹੋਵੇਗੀ Bikram Majithia ਦੀ, ਕਿਉਂਕਿ Bikram Majithia ਦੇ 40,000 ਪੰਨਿਆਂ ਦੀ ਰਿਪੋਰਟ ਤੋਂ ਬਾਅਦ ਹੋਰ ਤੱਥ ਵੀ ਵਿਜੀਲੈਂਸ ਦੇ ਕੋਲ ਆ ਗਏ ਨੇ। ਲਗਾਤਾਰ ਵਿਜੀਲੈਂਸ ਵੱਲੋਂ ਕਿਤੇ ਨਾ ਕਿਤੇ ਜਿਹੜੇ Bikram Majithia ਦੇ ਗੁਪਤ ਟਿਕਾਣੇ ਨੇ, ਜਿੱਥੋਂ ਕਰੋੜਾਂ ਰੁਪਏ ਦਾ ਲੈਣ ਦੇਣ ਹੋਇਆ, ਉਹਨਾਂ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। 40,000 ਪੰਨਿਆਂ ਦੀ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਕਿਹੜੀਆਂ-ਕਿਹੜੀਆਂ ਕੰਪਨੀਆਂ ਦੇ ਵਿੱਚ ਪੈਸਾ ਲਗਾਇਆ ਗਿਆ, ਪੈਸਾ ਖਰਚ ਕੀਤਾ ਗਿਆ, ਯਾਨੀ ਕਿ ਬਲੈਕ ਮਨੀ ਨੂੰ ਵਾਈਟ ਕੀਤਾ ਗਿਆ। ਬੋਨੀ ਅਜਨਾਲਾ, ਤਲਬੀਰ ਗਿੱਲ, ਈਡੀ ਦੇ ਡਾਇਰੈਕਟਰ ਜਿਹੜੇ ਹੈਗੇ ਨੇ ਨਿਰੰਜਨ ਸਿੰਘ ਅਤੇ ਪੰਜਾਬ ਦੇ ਸਾਬਕਾ ਡੀਜੀਪੀ ਸਰਦਾਰ ਚਟੋਪਾਧਿਆਏ, ਉਹਨਾਂ ਵੱਲੋਂ ਵੀ ਠੋਕ ਕੇ ਗਵਾਹੀਆਂ ਦਿੱਤੀਆਂ ਗਈਆਂ। ਹਾਲਾਂਕਿ ਈਡੀ ਦੇ ਡਾਇਰੈਕਟਰ ਨਿਰੰਜਨ ਸਿੰਘ ਨੇ ਕਿਹਾ ਕਿ ਮਾਮਲਾ 700 ਕਰੋੜ ਰੁਪਏ ਦਾ ਨਹੀਂ, ਮਾਮਲਾ 540 ਕਰੋੜ ਰੁਪਏ ਦਾ ਨਹੀਂ, ਮਾਮਲਾ ਹੈ 11,000 ਕਰੋੜ ਰੁਪਏ ਦਾ। ਇਹਨਾਂ ਵੱਲੋਂ ਚਿੱਟਾ ਲਿਆ ਜਾਂਦਾ ਸੀ ਅਤੇ ਦੇਸ਼ਾਂ ਅਤੇ ਵਿਦੇਸ਼ਾਂ ਨੂੰ ਹਥਿਆਰ ਸਪਲਾਈ ਕੀਤੇ ਜਾਂਦੇ ਸੀ। ਲੇਕਿਨ ਕੀ ਪਤਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਸਾਰੇ ਕੱਚੇ ਚਿੱਠੇ Bikram Majithia ਦੇ ਖੋਲ੍ਹ ਲੈਣੇ ਨੇ। ਕੱਲਾ Bikram Majithia ਨਹੀਂ, Bikram Majithia ਤੋਂ ਇਲਾਵਾ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਨੂੰ ਵੀ ਸੰਮਨ ਜਾਰੀ ਹੋ ਗਏ ਨੇ ਵਿਜੀਲੈਂਸ ਵੱਲੋਂ ਕਿ ਤੁਸੀਂ ਆਪਣੀਆਂ ਜਾਇਦਾਦਾਂ ਦੇ ਹਵਾਲੇ ਪੇਸ਼ ਕਰੋ। ਹਾਲਾਂਕਿ ਉਹਨਾਂ ਨੇ ਚੁਣੌਤੀ ਦਿੱਤੀ ਹੈ, ਲੇਕਿਨ ਉਸ ਦਾ ਪੰਜਾਬ ਸਰਕਾਰ ਬਖੂਬੀ ਨਾਲ ਜਵਾਬ ਦੇਵੇਗੀ। ਫਿਰ Bikram Majithia ਦੇ ਸਾਲੇ ਗਜਪਤ ਗਰੇਵਾਲ ਸਿੰਘ ਉੱਤੇ ਵੀ ਵੱਡੀ ਕਾਰਵਾਈ ਹੋਵੇਗੀ। ਦੋ ਵਾਰ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਤੁਸੀਂ ਤਲਬ ਹੋਵੋ, ਸੈਕਟਰ 68 ਚੰਡੀਗੜ੍ਹ ਦੇ ਵਿੱਚ ਆ ਕੇ ਹਾਜ਼ਰੀ ਭਰੋ, ਅਸੀਂ ਤੁਹਾਡੇ ਕੋਲ Bikram Majithia ਨੂੰ ਲੈ ਕੇ ਪੁੱਛਗਿੱਛ ਕਰਨੀ ਹੈ।
ਦੁਬਾਰਾ ਰਿਮਾਂਡ, ਦੁਬਾਰਾ ਟ੍ਰਾਇਲ, ਦੁਬਾਰਾ ਜਿਹੜੀ ਇਨਵੈਸਟੀਗੇਸ਼ਨ ਉਹ Bikram Majithia ਦੀ 101% ਹੋਵੇਗੀ, ਕਿਉਂਕਿ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਹੈ ਕਿ ਤੀਰ ਖਾਲੀ ਨਹੀਂ ਜਾਣ ਦਿੱਤਾ ਜਾਵੇਗਾ, ਤੇ ਸੱਚਮੁੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਤੀਰ ਵੀ ਐਨ ਜਾ ਕੇ ਨਿਸ਼ਾਨੇ ਤੇ ਲੱਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਮੈਂ ਸਾਰੇ ਰਸਤੇ ਬੰਦ ਕਰ ਦਿੱਤੇ ਨੇ, ਜਿਹੜਾ ਵੀ ਉਸ ਦੇ ਹੱਕ ਵਿੱਚ ਬੋਲਦਾ ਹੈ, ਖਾਸ ਕਰਕੇ ਭ੍ਰਿਸ਼ਟਾਚਾਰ ਅਤੇ ਨਸ਼ਾ ਤਸਕਰੀ ਨੂੰ ਲੈ ਕੇ। 700 ਕਰੋੜ ਰੁਪਏ ਦੇ ਹਵਾਲੇ, ਤੱਥ, ਸਬੂਤ, ਦਲੀਲਾਂ ਅਤੇ ਅਪੀਲਾਂ, 40,000 ਪੰਨਿਆਂ ਦੀ ਰਿਪੋਰਟ। ਇਸ ਕਰਕੇ ਮੋਹਾਲੀ ਦੀ ਸਥਾਨਕ ਅਦਾਲਤ ਦੇ ਵਿੱਚੋਂ ਵੱਡਾ ਝਟਕਾ ਲੱਗਿਆ ਸੀ। ਮੋਹਾਲੀ ਦੀ ਸਥਾਨਕ ਅਦਾਲਤ ਨੇ ਜ਼ਮਾਨਤ ਦੇਣ ਤੋਂ ਕੋਰੀ ਨਾਂਹ ਕਰ ਦਿੱਤੀ ਮਜੀਠੀਆ ਨੂੰ। ਹੁਣ ਮਜੀਠੀਆ ਵੱਲੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਹੈ। ਪਹਿਲਾਂ ਦਮਨਵੀਰ ਜਿਹੜੇ ਸੋਬਤੀ ਨੇ, ਐਡਵੋਕੇਟ Arshdeep Singh kaler ਨੇ, ਉਹ ਵਾਰ-ਵਾਰ ਕਾਨਫਰੰਸ ਕਰਕੇ ਇਹ ਕਹਿੰਦੇ ਰਹੇ ਕਿ ਮਲਟੀਪਲ ਕੇਸ ਕਰਨ ਦੀ ਤਿਆਰੀ ਕਰ ਰਹੀ ਹੈ ਪੰਜਾਬ ਸਰਕਾਰ, ਪੰਜਾਬ ਸਰਕਾਰ ਝੂਠੇ ਕੇਸ ਪਾ ਰਹੀ ਹੈ, ਝੂਠੀਆਂ FIR ਕੱਟ ਰਹੀ ਹੈ, ਝੂਠੇ ਪਰਚੇ ਪਾ ਰਹੀ ਹੈ। ਇਹ ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਜਾਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਪਤਾ ਹੈ, ਲੇਕਿਨ ਜਿਸ ਤਰ੍ਹਾਂ ਦਾ ਤਾਮ ਝਾਮ, ਹਰੇਕ ਤਰ੍ਹਾਂ ਦੀ ਤਾਕਤ ਵਰਤੀ ਜਾ ਰਹੀ ਹੈ Bikram Majithia ਦੇ ਵਿਰੁੱਧ, ਤੇ Bikram Majithia ਦੀਆਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਝੜ ਭੁੰਡੀਆਂ ਵੀ ਉੱਡ ਰਹੀਆਂ ਨੇ ਤੇ ਚੀਕਾਂ ਵੀ ਪੈ ਰਹੀਆਂ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੋ ਕਹਿੰਦੇ ਨੇ ਉਹ ਕਰਕੇ ਦੱਸਦੇ ਨੇ। ਪੰਜਾਬ ਦੇ ਲੋਕ ਹੋਰ ਮਸਲੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ ਵਿੱਚ ਖੜਨ ਨਾ ਖੜਨ, ਲੇਕਿਨ Bikram Majithia ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੱਡੇ ਪੱਧਰ ਤੇ ਸ਼ਲਾਘਾ ਕੀਤੀ ਜਾ ਰਹੀ ਹੈ ਕਿ ਜੋ ਕੁਝ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ Bikram Majithia ਦੇ ਵਿਰੁੱਧ ਕੀਤਾ ਹੈ, ਉਹ ਬਿਲਕੁਲ ਸਹੀ ਕੀਤਾ ਹੈ। Bikram Majithia ਤੇ ਵੱਡੀ ਕਾਰਵਾਈ ਤੋਂ ਬਾਅਦ ਹੁਣ ਇੱਕ ਆਏ ਨੇ Arshdeep Singh kaler ਹੋਣੀਂ। ਪਹਿਲਾਂ ਆਪਾਂ Arshdeep Singh kaler ਹੋਣਾਂ ਦੀ ਗੱਲਬਾਤ ਸੁਣਦੇ ਹਾਂ।
ਅੱਜ Bikram Majithia ਸਾਹਿਬ ਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਰਾਹਤ ਮਿਲੀ ਹੈ। ਇਹ ਮੁਕੱਦਮਾ ਜਿੱਦਣ 25 ਜੂਨ ਨੂੰ ਮਜੀਠੀਆ ਸਾਹਿਬ ਨੂੰ ਇੱਕ ਝੂਠੇ ਡੀਏ ਦੇ ਕੇਸ 'ਚ ਪੰਜਾਬ ਸਰਕਾਰ ਦੀ ਸ਼ਹਿ ਤੇ ਵਿਜੀਲੈਂਸ ਦੀ ਟੀਮ ਫੜਨ ਗਈ ਸੀ, ਉਹ ਤੋਂ ਬਾਅਦ 30 ਜੁਲਾਈ ਨੂੰ, ਮਤਲਬ 1 ਮਹੀਨਾ 5 ਦਿਨ ਬਾਅਦ ਪੁਲਿਸ ਨੇ ਇੱਕ ਨਵਾਂ ਮੁਕੱਦਮਾ ਦਰਜ ਕੀਤਾ ਅੰਮ੍ਰਿਤਸਰ ਦੇ ਵਿੱਚ, ਇਹ ਕਹਿ ਕੇ ਕਿ ਜੀ ਵਿਜੀਲੈਂਸ ਦੇ ਕੰਮ ਦੇ ਵਿੱਚ Bikram Majithia ਤੇ ਉਹਨਾਂ ਦੇ ਸਮਰਥਕਾਂ ਨੇ ਵਿਘਨ ਪਾਇਆ। ਹਾਲਾਂਕਿ ਜੋ ਕੁਝ ਉਸ ਦਿਨ ਹੋਇਆ ਟੀਵੀ ਦੇ ਉੱਤੇ ਲਾਈਵ ਚੱਲਿਆ, ਕੋਈ ਵਿਜੀਲੈਂਸ ਦੇ ਕੰਮ ਦੇ ਵਿੱਚ ਕਿਸੇ ਕਿਸਮ ਦਾ ਵਿਘਨ ਨਹੀਂ ਸੀ, ਕਿਉਂਕਿ ਲੋਕ ਪਹਿਲਾਂ ਹੀ ਉੱਥੇ ਮੌਜੂਦ ਸੀ। ਰੋਜ਼ਾਨਾ ਦੀ ਤਰ੍ਹਾਂ Bikram Majithia ਸਾਹਿਬ ਨੂੰ ਸੈਂਕੜੇ ਲੋਕ ਮਿਲਣ ਆਉਂਦੇ ਨੇ। ਇਹ ਜਿਹੜੀ ਵਿਜੀਲੈਂਸ ਦੀ ਟੀਮ ਹੈ, ਇਹ ਬਿਨਾਂ ਵਰਦੀ ਤੋਂ ਕੰਧਾਂ ਟੱਪ ਕੇ ਅੰਦਰ ਵੜੀ ਸੀ।
ਸੋ ਅੱਜ ਜਦੋਂ ਕੋਰਟ ਨੇ ਪੰਜਾਬ ਦੀ ਸਰਕਾਰ ਨੂੰ ਸਵਾਲ ਕੀਤਾ ਤਾਂ ਇਹਨਾਂ ਕੋਲ ਦੱਸਣ ਨੂੰ ਕੁਝ ਨਹੀਂ, ਕਿਉਂਕਿ ਸਾਰਾ ਕੁਝ ਵੀਡੀਓ ਤੇ ਹੈ, ਕਿਸੇ ਕਿਸਮ ਦਾ ਕੋਈ ਵਿਘਨ ਨਹੀਂ ਸੀ। ਸੋ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੀ ਸਰਕਾਰ ਨੂੰ ਇਹ ਆਰਡਰ ਕੀਤਾ ਹੈ ਕਿ ਇਸ ਕੇਸ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਕਾਰਵਾਈ ਅਗਰ ਕਰਨੀ ਹੈ ਤਾਂ 7 ਦਿਨ ਪਹਿਲਾਂ Bikram Majithia ਨੂੰ ਨੋਟਿਸ ਦੇਣਾ ਪਵੇਗਾ। ਸੋ ਇੱਥੋਂ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਪੰਜਾਬ ਦੀ ਸਰਕਾਰ ਸਿਰਫ ਤੇ ਸਿਰਫ ਵੈਂਡੇਟਾ ਤਹਿਤ ਕੰਮ ਕਰ ਰਹੀ ਹੈ, ਕਿਉਂਕਿ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਖਤਮ ਹੈ, ਡਰੱਗਸ ਦਾ ਬੁਰਾ ਹਾਲ ਹੈ। ਜੇ ਕਿਸੇ ਕੰਮ 'ਚ ਪੰਜਾਬ ਦੀ ਸਰਕਾਰ ਬਿਲਕੁਲ ਸਸ਼ਕਤ ਹੈ ਜਾਂ ਪਰਫੈਕਟ ਹੈ, ਉਹ ਹੈ ਝੂਠੇ ਮੁਕੱਦਮੇ ਦਰਜ ਕਰਕੇ ਵਿਰੋਧੀਆਂ ਤੇ ਜ਼ੁਬਾਨ ਬੰਦ ਕਰਨਾ। ਪਰ ਕਿਉਂਕਿ ਇਸ ਦੇਸ਼ ਦੇ ਵਿੱਚ ਕਾਨੂੰਨ ਚੱਲਦਾ ਹੈ, ਅਦਾਲਤਾਂ ਨੇ, ਸੋ ਮੈਂ ਧੰਨਵਾਦ ਕਰਦਾ ਜੁਡੀਸ਼ਰੀ ਦਾ ਜਿਨ੍ਹਾਂ ਨੇ ਇੱਕ ਵਾਰ ਫਿਰ ਇਨਸਾਫ ਕੀਤਾ। ਤੇ ਇਹ ਜਿਹੜੀ ਪੰਜਾਬ ਦੀ ਸਰਕਾਰ ਹੈ, ਜਿਹੜੀ ਪੋਲੀਟੀਕਲ ਵੈਂਡੇਟਾ ਤਹਿਤ ਕੰਮ ਕਰਦੀ ਹੈ, ਮੈਨੂੰ ਲੱਗਦਾ ਕਿ ਇੱਕ ਸਖਤ ਤਾੜਨਾ ਹੈ, ਇੱਕ ਨਸੀਹਤ ਹੈ ਕਿ ਐਸੇ ਕੰਮਾਂ ਤੋਂ ਸਰਕਾਰ ਬਾਜ਼ ਆਵੇ।
ਇਹ ਨੇ Arshdeep Singh Kaler, ਜੋ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸ ਹੋਣ ਦੇ ਨਾਲ ਨਾਲ Bikram Majithia ਦੇ ਵਕੀਲ ਨੇ। ਉਹਨਾਂ ਵੱਲੋਂ ਫਿਰ ਇਲਜ਼ਾਮ ਲਗਾਏ ਗਏ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ Bikram Majithia ਦੇ ਨਾਲ ਸਰਾਸਰ ਧੱਕਾ ਕਰ ਰਹੇ ਨੇ। ਸਹੀ ਕਰ ਰਹੇ ਨੇ ਜਾਂ ਗਲਤ ਕਰ ਰਹੇ ਨੇ? ਮੈਨੂੰ ਤੁਹਾਡੇ ਕਮੈਂਟਾਂ ਦਾ ਪੰਜਾਬੀ ਦੇ ਵਿੱਚ ਇੰਤਜ਼ਾਰ ਰਹੇਗਾ। ਧੰਨਵਾਦ।